ਪਠਾਨਕੋਟ ਦਹਿਸ਼ਤਗਰਦੀ ਹਮਲੇ ਤੋਂ ਬਾਅਦ ਸੁਰਖੀਆਂ ਦੇ ਵਿੱਚ ਆਏ ਪੰਜਾਬ ਪੁਲਿਸ ਦੇ ਐਸਪੀ Salwinder Singh ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਬਲਾਤਕਾਰ ਅਤੇ ਰਿਸ਼ਵਤ ਲੈਣ ਦੇ ਮਾਮਲੇ ਵਿੱਚ ਅਦਾਲਤ ਵੱਲੋਂ ਅਗਾਊਂ ਜ਼ਮਾਨਤ ਅਰਜ਼ੀ ਖਾਰਜ ਹੋਣ ਤੋਂ ਬਾਅਦ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰਨ ਦੀ ਤਿਆਰੀ ਸ਼ੁਰੂ ਕਰ ਦਿੱਤੀ ਹੈ। ਹਾਲਾਂਕਿ ਪੁਲਿਸ ਦੇ ਮੁਤਾਬਕ ਇਸ ਮਾਮਲੇ ਦੇ ਵਿੱਚ ਸ਼ਿਕਾਇਤਕਰਤਾ ਸਹਿਯੋਗ ਨਹੀਂ ਕਰ ਰਿਹਾ।
ਅਸੀਂ ਐਜ਼ ਪਰ ਇਨਵੈਸਟੀਗੇਸ਼ਨ ਜਿਸ ਤਰ੍ਹਾਂ ਪ੍ਰੋਸੀਡ ਕਰਦੀ ਹੈ, ਉਹਦੇ 'ਚ ਐਜ਼ ਪਰ ਪ੍ਰੋਸੀਜਰ ਕਾਰਵਾਈ ਕਰਾਂਗੇ ਜੋ ਬਣਦੀ ਹੈ। ਦੇਖੋ, ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਸਾਡੇ ਵੱਲੋਂ ਅਸੀਂ ਇੱਕ ਡੀਐਸਪੀ ਸਿਟੀ ਦੇ ਅੰਡਰ ਇੱਕ ਟੀਮ ਬਣਾਈ ਹੋਈ ਹੈ, ਜਿਹਦੇ ਵਿੱਚ ਇੱਕ ਲੇਡੀ ਇੰਸਪੈਕਟਰ ਨੂੰ ਨਾਲ ਅਟੈਚ ਕੀਤਾ ਗਿਆ। ਇਹਨਾਂ ਵੱਲੋਂ ਸਾਨੂੰ ਮਦਈਆਂ ਵੱਲੋਂ ਵੀ ਜਿਹੜੀ ਆ ਕੋਈ ਬਹੁਤੀ ਕੋਆਪਰੇਸ਼ਨ ਇਹਦੇ ਵਿੱਚ ਇਸ ਕੇਸ 'ਚ ਨਹੀਂ ਮਿਲ ਰਹੀ। ਇਹਨਾਂ ਨੂੰ ਸਟੇਟਮੈਂਟਸ ਲਿਖਾਉਣ ਵਾਸਤੇ ਕਾਫੀ ਵਾਰੀ ਕਿਹਾ ਗਿਆ, ਬਟ ਹਜੇ ਤੱਕ ਇਨਵੈਸਟੀਗੇਸ਼ਨ ਅਫਸਰ ਦੇ ਕੋਲ ਆਏ ਨਹੀਂ ਗੇ। ਅਤੇ ਜਿਸ ਤਰ੍ਹਾਂ ਇਨਵੈਸਟੀਗੇਸ਼ਨ ਪ੍ਰੋਸੀਡ ਕਰਦੀ ਹੈ, ਸਾਡੇ ਕੋਲ ਐਵੀਡੈਂਸਸ ਸਟਰੋਂਗ ਆਉਂਦੇ ਆ, ਉਹ ਉਸ ਤਰ੍ਹਾਂ ਅਸੀਂ ਅੱਗੇ ਪ੍ਰੋਸੀਡ ਕਰਾਂਗੇ ਜੀ।
ਦੂਜੇ ਪਾਸੇ ਸ਼ਿਕਾਇਤਕਰਤਾ ਦਾ ਕਹਿਣਾ ਹੈ ਕਿ ਉਹ ਜਾਂਚ ਦੇ ਵਿੱਚ ਹਿੱਸਾ ਲੈ ਰਿਹਾ ਹੈ। ਉਹਨਾਂ ਮੰਗ ਕੀਤੀ ਕਿ ਅਦਾਲਤ ਨੇ ਸਲਵਿੰਦਰ ਦੀ ਜ਼ਮਾਨਤ ਅਰਜ਼ੀ ਰੱਦ ਕਰ ਦਿੱਤੀ ਹੈ, ਸੋ ਪੁਲਿਸ ਜਲਦ ਉਸ ਨੂੰ ਗ੍ਰਿਫਤਾਰ ਕਰੇ।
ਜਦੋਂ ਤੱਕ ਪਰਚਾ ਤਿੰਨ ਅੱਠ ਦੋ ਹਜ਼ਾਰ ਸੋਲਾਂ ਨੂੰ Salwinder Singh ਖਿਲਾਫ ਮੁਕੱਦਮਾ ਦਰਜ ਹੋ ਗਿਆ ਵਾ ਸਿਟੀ ਥਾਣਾ ਗੁਰਦਾਸਪੁਰ 'ਚ ਇੱਕ ਸੌ ਗਿਆਰਾਂ ਨੰਬਰ ਮੁਕੱਦਮਾ, ਉਹਦੇ ਤੋਂ ਬਾਅਦ ਹੁਣ ਤੱਕ ਮੈਨੂੰ ਕੋਈ ਐਸ ਐਸ ਪੀ ਗੁਰਦਾਸਪੁਰ ਵੱਲੋਂ ਲਿਖਤੀ ਕੋਈ ਪਰਵਾਨਾ ਨਹੀਂ, ਕੋਈ ਮੈਨੂੰ ਤਫਤੀਸ਼ੀ ਸ਼ਾਮਲ ਨਹੀਂ ਕੀਤਾ ਗਿਆ। ਹਾਂ, ਜੇਕਰ ਮੇਰਾ ਆਈਓ ਡੀ ਐਸ ਪੀ ਲਾਇਆ ਗਿਆ ਵਾ, ਉਹਨਾਂ ਨਾਲ ਮੈਂ ਫੋਨ 'ਤੇ ਕੰਟੈਕਟ ਵਾ। ਜਦੋਂ ਤੱਕ ਇਹਦੀ ਜ਼ਮਾਨਤ ਖਾਰਜ ਨਹੀਂ ਹੋਈ, ਮੈਂ ਉਹਨਾਂ ਨਾਲ ਫੋਨ 'ਤੇ ਇਨ ਟੱਚ ਸਾਂ। ਮੇਰੇ ਵਕੀਲ ਨੂੰ ਮੈਂ ਆਪਣੇ ਨੂੰ ਉੱਥੇ ਭੇਜਿਆ, ਇਹ ਵੀ ਉਹਨਾਂ ਨੂੰ ਮਿਲਿਆ ਸਰਕਾਰੀ ਵਕੀਲ ਤਹਿਤ। ਇਹ ਫਿਰ ਬਹਿਸ ਤੋਂ ਬਾਅਦ ਇਹ ਖਾਰਜ ਹੋਈ ਹੈ ਜ਼ਮਾਨਤ। ਹੁਣ ਇਹਦੀ ਜਿਹੜੀ ਆ ਗ੍ਰਿਫਤਾਰੀ ਬਣਦੀ ਆ ਅਤੇ ਮੈਨੂੰ ਦੱਸਣ ਦੀ ਲੋੜ ਨਹੀਂ ਵੀ ਇੱਕ ਦੋਸ਼ੀ ਖਿਲਾਫ ਜੋ ਪੁਲਿਸ ਨੂੰ ਕਾਰਵਾਈ ਬਣਦੀ ਕਰਨੀ ਚਾਹੀਦੀ ਆ। ਉਹ 'ਚ ਤਫਤੀਸ਼ੀ ਸ਼ਾਮਲ ਜਿੱਦਣ ਵੀ ਮੈਨੂੰ ਕਹਿਣਗੇ, ਮੈਂ ਹਾਜ਼ਰ ਹੋ ਜਾਊਂਗਾ।
ਜ਼ਿਕਰਯੋਗ ਹੈ ਕਿ ਸਲਵਿੰਦਰ ਤੇ ਇੱਕ ਮਹਿਲਾ ਨੇ ਇਲਜ਼ਾਮ ਲਾਏ ਸਨ ਕਿ ਉਸ ਦੇ ਪਤੀ ਉੱਤੇ ਦਰਜ ਕੇਸ ਨੂੰ ਰਫਾ ਦਫਾ ਕਰਨ ਲਈ ਸਲਵਿੰਦਰ ਨੇ ਰਿਸ਼ਵਤ ਮੰਗੀ ਸੀ ਤੇ ਸਰੀਰਕ ਸ਼ੋਸ਼ਣ ਵੀ ਕੀਤਾ ਸੀ।